ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ। ਦੋਸਤੋ, ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਆਪਣਾ ਆਸਟ੍ਰੇਲੀਅਨ ਜੈਰਾਜ ਦੀ ਬੱਚੀ ਦਿਖਾਉਣੀ ਆ, ਨਾਲ ਉਸਦੇ ਮਾਂ। ਦੋਸਤੋ, ਜੋੜਾ ਸੇਲ ਵੀ, ਜੇ ਕਿਸੇ ਭਰਾ ਦੇ ਹਨਾ ਮਨ ਨੂੰ ਲੱਗਿਆ ਤਾਂ ਨੰਬਰ ਮੈਂ ਦੇ ਦਿੰਦਾ, ਰੇਟ ਪੁੱਛ ਲਿਓ, ਜੇ ਉਹਨਾਂ ਨੂੰ ਜਚਿਆ ਤਾਂ ਸੌਦਾ ਕਰ ਲਿਓ। ਬੱਚੀ ਵੀ ਇਕੱਲੀ ਦੇ ਦੇਣਗੇ। ਬੱਚੀ ਤਕਰੀਬਨ 2.5 ਕੁ ਮਹੀਨੇ, 2-2.5 ਮਹੀਨਿਆਂ ਦੀ ਹੋ ਗਈ ਜੀ। 2 ਮਹੀਨੇ 11-12 ਦਿਨਾਂ ਦੀ ਅੱਜ ਬੱਚੀ ਦੀ ਉਮਰ ਆ। ਆਹ ਵੀਡੀਓ ਅੱਜ ਤੋਂ 20-22 ਦਿਨ ਪਹਿਲਾਂ ਦੀ ਬਣੀ ਹੋਈ ਆ ਤੇ ਉਦੋਂ ਬੱਚੀ ਮਸਾਂ 1.5 ਕੁ ਮਹੀਨੇ ਦੀ। ਗਰੋਥ ਚੈੱਕ ਕਰ ਲਓ, ਜਿਹੜੀ ਅੱਜ ਦੀ ਡੇਟ ਵਿੱਚ ਬੱਚੀ 2 ਮਹੀਨੇ 10-11 ਦਿਨਾਂ ਦੀ ਹੋਈ। ਜੋੜਾ ਵੀ ਸੇਲ ਦੇ ਦੇਣ, ਇਕੱਲੀ ਘੋੜੀ ਵੀ ਵੇਚ ਦੇਣਗੇ ਤੇ ਬੱਚੀ ਵੀ ਇਕੱਲੀ ਅੱਡ ਵੇਚ ਦੇਣ, ਜਿੱਦਾਂ ਤੁਹਾਡੇ ਮਨ ਨੂੰ ਜਚਿਆ। ਜੇ ਇਕੱਲੀ ਬੱਚੀ ਜਚਦੀ ਹੋਈ ਬੱਚੀ ਲੈ ਲਓ, ਘੋੜੀ ਇਕੱਲੀ ਜਚਦੀ ਹੋਈ ਘੋੜੀ ਲੈ ਲਿਓ, ਜੇ ਜੋੜਾ ਹੀ ਚੱਲਦਾ ਹੋਇਆ ਤਾਂ ਜੋੜਾ ਲੈ ਲਿਓ। ਬੱਚੀ ਘੋੜੀ ਰਿਜ਼ਲਟ ਬਹੁਤ ਟੌਪ ਦੇ ਦਿੰਦੀ ਆ। ਦੁਬਾਰਾ ਫੇਰ ਗੱਭਣ ਆ, ਕਿਹੜੇ ਘੋੜੇ ਤੋਂ ਆ, ਕੀ ਡਿਟੇਲ ਆ, ਸਾਰੀ ਆਪਾਂ ਤੁਹਾਨੂੰ ਦਿੰਨੇ ਆ ਹਨਾ। ਬਸ ਜਿਹੜੇ ਭਰਾ ਚੈਨਲ ਤੇ ਨਵੇਂ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ, ਸਾਰੀ ਡਿਟੇਲ ਦਿੰਨੇ ਆਪਾਂ। ਹਾਂਜੀ ਦੋਸਤੋ, ਪਹਿਲਾਂ ਤਾਂ ਆਪਾਂ ਹੁੰਦੇ ਹਾਂ ਸ਼ੁਰੂ ਬੱਚੀ ਤੋਂ। ਬੱਚੀ ਦੀ ਮਾਰਕਿੰਗ ਬਾਰੇ ਦੱਸਦੇ ਹਾਂ। ਬੱਚੀ ਦੀ ਆਹ 1.5 ਕੁ ਮਹੀਨੇ ਦੀ ਫੋਟੋ ਗਰੋਥ ਤੋਂ ਹੀ ਆਪ ਚੈੱਕ ਕਰ ਲਓ ਸਾਰੀ, ਜੰਮਦੇ ਤੋਂ ਲੈ ਕੇ ਨਾ, ਜਿੱਦਣ ਜੰਮੀ ਉਦਣ ਤੋਂ ਫੋਟੋ ਵੀਡੀਓ ਸਾਰੇ ਪ੍ਰੂਫ ਮਿਲਣੇ। ਨੈੱਟ ਤੁਹਾਨੂੰ ਡੇਟ ਦੱਸਾਂਗੇ। ਘੋੜੀ ਸਿਲੇ 'ਚ ਦੁਬਾਰਾ ਮੇਟ ਹੋਈ ਹੋਈ ਆ। ਅੱਜ ਘੋੜੀ ਨੂੰ ਪੂਰੇ 2 ਮਹੀਨੇ ਹੋ ਗਏ ਮੇਟ ਹੋਈ ਨੂੰ ਤੇ ਸਾਰੀ ਮੀਟਿੰਗ ਦੀ ਫੋਟੋ ਵੀਡੀਓ ਸਾਰੀ, ਬੱਚੀ ਉਦੋਂ ਮੇਟ ਹੋਣ ਆਈ ਕਿੰਨੇ ਦਿਨਾਂ ਦੀ, ਜਨਮ ਤੋਂ ਲੈ ਕੇ ਸਾਰੇ ਫੋਟੋ ਵੀਡੀਓ। ਬੱਚੀ ਦੀ ਜੈਰਾਜ ਦੀ ਬੱਚੀ ਹੈ, ਦੇਵਰਾਜ ਰਣੀਏ ਦੀ ਪੋਤੀ ਹੈ ਦੋਸਤੋ। ਦਿਲਬਾਗ ਰਣੀਆ ਲੈਜੈਂਡ ਮੰਨਿਆ ਗਿਆ, ਦਿਲਬਾਗ ਰਣੀਆ ਸੋ ਕੁਆਲਿਟੀ ਵਿੱਚ, ਉਹਦੀ ਪੜਪੋਤੀ ਆ ਗਈ। ਦੇਵਰਾਜ ਰਣੀਆ ਕੱਦ ਵਾਲੇ ਪਾਸਿਓਂ ਥੰਮ ਮੰਨਿਆ ਗਿਆ ਵੀ ਵੱਡੇ ਵੱਡੇ ਬੱਚੇ ਪੈਦਾ ਕਰਨ ਵਾਲਾ, ਤੇ ਗਾਂਹ ਉਹਦਾ ਬੱਚਾ ਚੈਪੀਅਨ ਜੈਰਾਜ ਆਪਣੇ ਕੋਲ 67 ਇੰਚ ਦਾ, ਗਾਂਹ ਉਹਦੀ ਇਹ ਬੱਚੀ ਆ। ਸੋ ਆਲੀਸ਼ਾਨ ਲਾਈਨ ਚੋਂ ਆ ਦੋਸਤੋ, ਦਿਲਬਾਗ ਦੀ ਪੜਪੋਤੀ, ਰਣੀਆਂ ਵਾਲੇ ਦੇਵਰਾਜ ਦੀ ਪੋਤੀ ਤੇ ਆਪਣੇ ਬਾਬਾ Jita Stud Farm ਵਾਲੇ ਜੈਰਾਜ ਦੀ ਬੱਚੀ ਹੈ। ਬੱਚੀ ਕੱਦ ਬਹੁਤ ਕੱਢੂ, ਮਾਂ 62 ਇੰਚ ਦੀ ਹੈ, ਮੱਥੇ ਪਟਾ ਦੋ ਪੈਰ ਚਿੱਟਿਆਂ ਦੀ ਮਾਂ ਤੇ 67 ਇੰਚ ਦਾ ਮੱਥੇ ਪਟਾ ਦੋ ਪੈਰ ਚਿੱਟਿਆਂ ਦਾ ਪਿਓ ਆ। ਤੇ ਬੱਚੀ ਵੀ ਕੱਦ ਵਾਲੀ ਤੈਂ ਤੋੜ ਦੋ, ਘੱਟੋ ਘੱਟ 64 64 65 ਇੰਚ ਤੇ ਜਾ ਕੇ ਖੜੂ। ਜਿਹੜੀ ਬੱਚੀ 1.5 ਮਹੀਨੇ 'ਚ 4-5 ਬੱਚੀਆਂ ਦੇ ਉਮਰ ਦੇ ਨਾਲ ਮੁਕਾਬਲਾ ਕਰਦੀ ਹੈ, ਜਿੱਦਣ ਉਹ ਘੋੜੀ ਬਣ ਗਈ ਉਦਣ ਤੁਸੀਂ ਆਪ ਦੇਖੋ। ਤੇ ਘੋੜੀ ਉਦਣ ਮਹੀਨੇ ਦੀ ਗੱਭਣ ਸੀ, ਮਹੀਨਾ ਸਵਾ ਮਹੀਨੇ ਮੇਟ ਹੋਈ ਨੂੰ ਹੋਇਆ ਸੀ ਤੇ ਦੇਖਣ ਨੂੰ ਐਂ ਲੱਗੇ ਜਿਵੇਂ 7-8 ਮਹੀਨੇ ਗੱਭਣ ਹੁੰਦੀ ਆ। ਤੁਸੀਂ ਆਪ ਕੁਆਲਿਟੀ ਚੈੱਕ ਕਰ ਲਓ ਘੋੜੀ ਦਾ ਬਾਡਾ, ਘੋੜੀ ਦੀ ਹਾਈਟ ਦੋਸਤੋ 62 ਇੰਚ ਆ। ਜਿਹੜੇ ਮਾਲਕਾਂ ਤੋਂ ਉਹਨਾਂ ਨੇ ਲਿਆਂਦੀ ਸੀ, ਮਾਲਕਾਂ ਦੇ ਦੱਸਣ ਅਨੁਸਾਰ, ਲੈਣ ਦਾ ਵੈਸੇ ਕਨਫਰਮ ਨਹੀਂ, ਉਹਨਾਂ ਨੂੰ ਦੇਵਲੀ ਲਾਈਨ ਚੋਂ ਕਹਿ ਕੇ ਦਿੱਤੀ ਗਈ ਸੀ, ਪਰ ਉਹ ਅਨਨੋਨ ਮੰਨ ਕੇ ਦੇਣਗੇ ਹਨਾ। ਪਰ ਬੱਚੀ ਘੋੜੀ ਦੇ ਪਾਸਿਓਂ ਜਿਹੜੀ ਮਜ਼ਬੂਤੀ ਆ, ਬਾਕੀ ਘੋੜੇ ਵਾਲੇ ਪਾਸਿਓਂ ਬੱਚੀ 'ਚ ਬਹੁਤ ਜ਼ਿਆਦਾ ਮਜ਼ਬੂਤੀ ਆਈ ਆ। ਜਸਟ ਇੱਕ ਆਪਾਂ ਨਾਰਮਲ ਜਿਹੀ ਵੀਡੀਓ ਬਣਾਈ ਆ, ਜ਼ਿਆਦਾ ਪ੍ਰੋਫੈਸ਼ਨਲ ਨਹੀਂ, ਬਾਹਰ ਨਹੀਂ ਕੱਢੀ। ਵੈਸੇ ਹੀ ਬੱਚੀ ਦੇਖਣ ਗਿਆ ਸੀ ਤਾਂ ਮੈਂ ਉਦਣ ਵੀਡੀਓ ਬਣਾ ਲਈ ਸੀ ਤੇ ਅੱਜ ਉਹਨਾਂ ਫੋਨ ਆਇਆ, ਕਹਿੰਦੇ ਵੀ ਆਪਾਂ ਦੇ ਦਿੰਦੇ ਹਾਂ। ਪੱਖੋਵਾਲ ਪਿੰਡ ਖੜੀ ਆ ਦੋਸਤੋ, ਲੁਧਿਆਣੇ ਜ਼ਿਲ੍ਹੇ ਦਾ ਪੱਖੋਵਾਲ ਪਿੰਡ, ਆਪਣੀ ਰਿਸ਼ਤੇਦਾਰੀ 'ਚ ਖੜੀ ਆ।
ਜੇ ਕੋਈ ਚਾਹਵਾਨ ਸੱਜਣ ਹੋਇਆ, ਜਾ ਕੇ ਪੱਖੋਵਾਲ ਪਿੰਡ ਵਿੱਚ ਜਾ ਕੇ ਦੇਖ ਵੀ ਸਕਦਾ, ਬੱਚੀ ਦੇਖ ਕੇ ਸੌਦਾ ਕਰ ਸਕਦੇ ਹੋ ਤੁਸੀਂ ਉੱਥੇ ਜਾ ਕੇ। ਸੋ ਮੈਂ ਲਾਸਟ ਦੇ ਨੰਬਰ ਆਪਦੇ ਦਊਂ, ਜੇ ਕਿਸੇ ਨੇ ਕੋਈ ਡਿਟੇਲ ਲੈਣੀ ਹੋਈ ਤਾਂ ਫੋਨ ਲਾ ਕੇ ਪੁੱਛ ਸਕਦਾ। ਦੋਸਤੋ, ਬੱਚੀ ਬਹੁਤ ਚੰਗੀ ਬਣਨ ਵਾਲੀ ਆ, ਕੁੰਡੀ ਵਾਲਾ ਕੰਨ ਆ, ਨਾ ਕੋਈ ਓਵਰਲੈਪਿੰਗ, ਨਾ ਦੂਰ ਰੱਖਦੀ, ਨਾ ਕੁੰਡੀ ਨਾਲ ਕੁੰਡੀ ਟੱਚ ਕਰਦੀ ਆ। ਪਿੱਠ ਪੁੜਾ ਮਜ਼ਬੂਤੀ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਮਜ਼ਬੂਤੀ, ਗਰਦਨ ਵਾਲੇ ਪਾਸਿਓਂ ਬਰੀਕੀ ਵੀ ਆ, ਮਜ਼ਬੂਤੀ ਵਾਲੇ ਪਾਸੇ ਮਜ਼ਬੂਤੀ ਆ, ਸੁੰਬ ਸੁੰਬ ਲੱਤ ਲੁੱਤ ਦੀ ਨਲੀ ਬਹੁਤ ਜ਼ਿਆਦਾ। ਜੈਰਾਜ ਨੂੰ ਤੁਸੀਂ ਸਾਰੇ ਜਾਣਦੇ ਆ ਤੇ ਬਾਪ ਦੀ ਦੋਸਤੋ ਬੱਚੀ ਦੇ 67 ਇੰਚ ਹਾਈਟ ਆ। ਦੇਵਰਾਜ ਰਣੀਏ ਦਾ ਉਹ ਆਪ ਬੱਚਾ, ਦੇਵਰਾਜ ਰਣੀਏ ਦੀ ਪੋਤੀ ਆ। ਕੁਆਲਿਟੀ ਬਹੁਤ ਆ ਬੱਚੀ, ਸੋ ਕੁਆਲਿਟੀ ਦੀ ਆ। ਸੋ ਕੋਈ ਹੋਵੇ ਭਰਾ ਸੱਜਣ ਹਨਾ, ਬੱਚੀ ਖਰੀਦਣ ਇਕੱਲੀ ਚਾਹੁੰਦਾ ਹੋਵੇ, ਇਕੱਲੀ ਬੱਚੀ ਵੀ ਦੇ ਦੇਣਗੇ, ਜੋੜਾ ਵੀ ਦੇ ਦੇਣਗੇ। ਤੇ ਘੋੜੀ ਨੂੰ 2 ਮਹੀਨੇ ਹੋ ਗਏ ਮੇਟ ਹੋਈ ਨੂੰ, ਤੁਸੀਂ ਆਪਦੀ ਚੈੱਕ ਕਰਵਾ ਕੇ ਦੁਬਾਰਾ ਇਕੱਲੀ ਘੋੜੀ ਵੀ ਲੈ ਸਕਦੇ ਆ। ਸੋ ਜਿਹੜੇ ਭਰਾ ਦੇ ਫਿੱਟ ਹੋਇਆ, ਉੱਪਰ ਨੰਬਰ ਦੇ ਤੇ ਫੋਨ ਕਰ ਲਿਓ। ਮਿਲ।